ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। Ludhiana ਦੇ ਵਿਕਾਸ ਨਗਰ ਦੇ ਵਿੱਚ ਇੱਕ ਬਹੁਤ ਹੀ ਰੋਂਗਟੇ ਖੜੇ ਕਰਨ ਵਾਲੀ ਘਟਨਾ ਸਾਹਮਣੇ ਆਈ ਆ। ਦੋਸਤੋ, ਕੀ ਹੋਇਆ? ਸਚਿਨ ਤਿਵਾੜੀ ਨਾਂ ਦਾ ਲੜਕਾ ਇੱਕ ਲੜਕੀ ਨੂੰ ਪਿਆਰ ਕਰਦਾ ਸੀ। ਉਸ ਤੋਂ ਬਾਅਦ ਉਹ ਉਸ ਨਾਲ ਵਿਆਹ ਕਰਵਾਉਣਾ ਵੀ ਚਾਹੁੰਦਾ ਸੀ, ਪਰ ਲੜਕੀ ਦੇ ਪਰਿਵਾਰ ਵਾਲੇ ਇਸ ਗੱਲ ਤੋਂ ਰਾਜ਼ੀ ਨਹੀਂ ਸਨ ਅਤੇ ਲੜਕੀ ਦੇ ਪਰਿਵਾਰ ਨੇ ਕਈ ਵਾਰ ਸਚਿਨ ਤਿਵਾੜੀ ਨੂੰ ਸਮਝਾਇਆ ਵੀ ਤੂੰ ਸੁਧਰ ਜਾ, ਵੀ ਤੂੰ ਸਾਡੀ ਕੁੜੀ ਦਾ ਪਿੱਛਾ ਛੱਡ ਦੇ। ਤਾਂ ਦੋਸਤੋ, ਕੀ ਹੁੰਦਾ, ਸਚਿਨ ਤਿਵਾੜੀ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ ਕੰਮ ਕਰਨ ਲਈ ਚਲਿਆ ਜਾਂਦਾ। ਤਾਂ ਬਾਅਦ ਦੇ ਵਿੱਚ ਵੀ ਸਚਿਨ ਉਹਨਾਂ ਦੀ ਲੜਕੀ ਦੇ ਨਾਲ ਲਗਾਤਾਰ ਫੋਨ ਦੇ ਉੱਤੇ ਗੱਲਬਾਤ ਕਰਦਾ ਰਹਿੰਦਾ। ਇਹ ਜਿਹੜੀ ਸਾਰੀ ਗੱਲਬਾਤ ਹੈ, ਇਹ ਲੜਕੀ ਦੇ ਭਰਾ ਅਨੁਜ ਨੂੰ ਪਤਾ ਲੱਗ ਜਾਂਦੀ ਹੈ। ਤਾਂ ਉਸ ਤੋਂ ਬਾਅਦ ਅਨੁਜ ਉਸ ਲੜਕੇ ਨੂੰ, ਸਚਿਨ ਤਿਵਾੜੀ ਨੂੰ ਸਮਝਾਉਂਦਾ ਵੀ ਤੂੰ ਨਾ ਫੋਨ ਕਰ, ਤੂੰ ਮੇਰੀ ਭੈਣ ਦਾ ਖਹਿੜਾ ਛੱਡ ਦੇ। ਤਾਂ ਉਸ ਤੋਂ ਬਾਅਦ ਉਸ ਤੋਂ ਕੀ ਹੁੰਦਾ, ਅਨੁਜ ਸਚਿਨ ਤਿਵਾੜੀ ਨੂੰ ਬਹਾਨੇ ਨਾਲ ਬੁਲਾਉਂਦਾ ਵੀ ਤੂੰ ਘਰ ਆ ਜਾ, ਵੀ ਆਪਾਂ ਬਹਿ ਕੇ ਗੱਲ ਕਰਦੇ ਹਾਂ, ਵੀ ਤੇਰਾ ਵਿਆਹ ਹੀ ਕਰ ਦਿੰਦੇ ਹਾਂ। ਤਾਂ ਦੋਸਤੋ, ਸਚਿਨ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਚਲੋ ਹੋ ਸਕਦਾ ਵੀ ਉਹ ਹੁਣ ਮੰਨ ਜਾਣ। ਸਚਿਨ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਪੰਜਾਬ ਲੁਧਿਆਣੇ ਦੇ ਵਿੱਚ ਆ ਜਾਂਦਾ। ਤਾਂ ਉਸ ਤੋਂ ਬਾਅਦ ਅਨੁਜ ਅਤੇ ਉਸਦਾ ਦੋਸਤ ਬਲਜੀਤ ਭਾਰਤੀ ਅਤੇ ਇੱਕ ਉਸਦਾ ਹੋਰ ਦੋਸਤ, ਚਾਰੋਂ ਜਣੇ ਰਲ ਕੇ ਇੱਕ ਪਲਾਨ ਕਰ ਲੈਂਦੇ ਨੇ। ਤਾਂ ਪਲਾਨ ਦੇ ਵਿੱਚ ਤਾਂ ਉਸ ਤੋਂ ਬਾਅਦ ਉਹ ਸਚਿਨ ਤਿਵਾੜੀ ਨੂੰ ਆਪਣੇ ਘਰ ਬੁਲਾ ਕੇ ਪਹਿਲਾਂ ਤਾਂ ਉਸਦੀ ਕੁੱਟਮਾਰ ਕਰਦੇ ਨੇ। ਦੋਸਤੋ, ਕੁੱਟਮਾਰ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਜਿਹੜਾ ਸਚਿਨ ਤਿਵਾੜੀ ਹੁੰਦਾ, ਉਹਦੀ ਹਾਲਤ ਨਾਜ਼ੁਕ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹ ਜਿਹੜੇ ਦੋਸ਼ੀ ਨੇ ਮੌਕੇ ਤੋਂ ਫਰਾਰ ਹੋ ਜਾਂਦੇ ਆ। ਤਾਂ ਡੀਐਸਪੀ ਵਿਰਕ ਨੇ ਦੱਸਿਆ ਕਿ ਜਦੋਂ ਸਾਡੇ ਕੋਲ ਪੁਲਿਸ ਕੰਪਲੇਂਟ ਜਾਂਦੀ ਹੈ ਤਾਂ ਉਸ ਤੋਂ ਬਾਅਦ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ, ਤਾਂ ਅਸੀਂ ਦੋ ਜਣਿਆਂ ਨੂੰ ਗ੍ਰਿਫਤਾਰ ਕਰਦੇ ਹਾਂ। ਤਾਂ ਸਾਨੂੰ ਪਤਾ ਲੱਗਦਾ ਕਿ ਇਹਨਾਂ ਨੇ ਸਿਰਫ ਉਸ ਨੂੰ ਸਮਝਾਉਣ ਵਾਸਤੇ ਬੁਲਾਇਆ ਸੀਗਾ, ਹਾਲਾਂਕਿ ਇਹਨਾਂ ਦਾ ਇਰਾਦਾ ਨਹੀਂ ਸੀ ਉਸ ਦਾ ਕਤਲ ਕਰਨ ਦਾ, ਪਰ ਉਸ ਟਾਈਮ ਕੁੱਟ ਜ਼ਿਆਦਾ ਹੋ ਗਈ। ਇਸ ਤੋਂ ਬਾਅਦ ਉਹ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਦੋਸਤੋ, ਪੁਲਿਸ ਨੇ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ ਅਤੇ ਜਿਹੜੇ ਦੋ ਦੋਸ਼ੀ ਹੋਰ ਫਰਾਰ ਨੇ ਉਹਨਾਂ ਦੀ ਭਾਲ ਜਾਰੀ ਹੈ ਤੇ ਪੁਲਿਸ ਨੇ ਦੋਨਾਂ ਮੁਲਜ਼ਮਾਂ ਨੂੰ ਰਿਮਾਂਡ ਉੱਤੇ ਲੈ ਲਿਆ।
ਦੋਸਤੋ, ਤੁਹਾਡੇ ਇਸ ਸੱਚੀ ਸਟੋਰੀ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ ਸਟੋਰੀ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।